ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਰਿਸ਼ਤੇ ਨੋਟ ਕਰੋ ਜੀ ਅੱਜ ਦੇ। ਫਾਈਲ ਨੰਬਰ ਚਾਰ ਸੌ ਇਕਹੱਤਰ, ਨਾਮ ਕੌਰ, ਤਲਾਕਸ਼ੁਦਾ, ਜ਼ਿਲ੍ਹਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਟਿਵਾਣਾ, ਹਾਈਟ ਪੰਜ ਫੁੱਟ ਚਾਰ ਇੰਚ, ਜਨਮ ਛੇ ਛੱਬੀ ਜੁਲਾਈ ਉੱਨੀ ਸੌ ਛਿਆਨਵੇਂ, ਪੜ੍ਹਾਈ ਪਲੱਸ ਟੂ ਪਾਸ, ਪਲੱਸ ਕੰਪਿਊਟਰ ਦਾ ਡਿਪਲੋਮਾ ਕੀਤਾ ਹੋਇਆ ਹੈ। ਪਰਿਵਾਰ ਵਿੱਚ ਮੈਂਬਰ ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸ ਵਾਈਫ, ਇੱਕ ਭਰਾ ਵੱਡਾ ਮੈਰਿਡ। ਲੋੜ ਹੈ ਜੀ ਇਹਨਾਂ ਨੂੰ ਰਿਸ਼ਤੇ ਦੀ, ਮੁੰਡਾ ਤਲਾਕਸ਼ੁਦਾ ਹੋਵੇ ਚਾਹੇ ਅਨਮੈਰਿਡ ਹੋਵੇ, ਜ਼ਮੀਨ ਤਿੰਨ ਕਿੱਲਿਆਂ ਤੋਂ ਘੱਟ ਨਾ ਆਉਂਦੀ ਹੋਵੇ, ਮੁੰਡਾ ਸਮਝਦਾਰ ਅਤੇ ਚੰਗੇ ਪਰਿਵਾਰ ਵਿੱਚ ਹੋਵੇ, ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਨੀਚੇ ਹਰੇ ਅੱਖਰਾਂ ਦੇ ਉੱਤੇ ਦਿੱਤੇ WhatsApp number ਦੇ ਉੱਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਸਾਡੇ ਤੋਂ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ ਪਰਿਵਾਰ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਚਾਰ ਸੌ ਬਹੱਤਰ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਗੋਤ ਗਿੱਲ, ਹਾਈਟ ਪੰਜ ਫੁੱਟ ਚਾਰ ਇੰਚ, ਜਨਮ ਦੋ ਦਸੰਬਰ ਉੱਨੀ ਸੌ ਅਠਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਕੁੜੀ ਘਰੇਲੂ ਕੰਮਕਾਰ ਕਰ ਲੈਂਦੀ ਹੈ, ਕੁੜੀ ਸੋਹਣੀ ਸੁਨੱਖੀ ਹੈ। ਪਿਤਾ ਜੀ ਬੱਸ ਬੱਸ ਕੰਡਕਟਰ ਨੇ, ਮਾਤਾ ਜੀ ਹਾਊਸ ਵਾਈਫ, ਇੱਕ ਭਰਾ ਅਨਮੈਰਿਡ, ਇੱਕ ਭੈਣ ਮੈਰਿਡ ਹੈ ਜੀ। ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ ਪੰਜ ਤੋਂ ਦਸ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਕੋਈ ਵਧੀਆ ਪ੍ਰਾਈਵੇਟ ਜੋਬ ਕਰਦਾ ਹੋਵੇ, ਪਰਿਵਾਰ ਖਾਨਦਾਨੀ ਹੋਵੇ, ਇਹ ਰਿਸ਼ਤਾ ਕਰ ਦੇਣਗੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਚਾਰ ਸੌ ਤਿਹੱਤਰ, ਨਾਮ ਕੌਰ, ਤਲਾਕਸ਼ੁਦਾ, ਜ਼ਿਲ੍ਹਾ ਫਰੀਦਕੋਟ, ਕਾਸਟ ਜੱਟ ਸਿੱਖ, ਗੋਤ ਚਹਿਲ, ਜਨਮ ਮਈ ਉੱਨੀ ਸੌ ਨੜਿਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਏ ਪਾਸ, ਕੁੜੀ ਸੋਹਣੀ ਸੁਨੱਖੀ ਹੈ। ਪਰਿਵਾਰ ਵਿੱਚ ਮੈਂਬਰ ਮਾਤਾ ਪਿਤਾ ਅਤੇ ਇੱਕ ਭਰਾ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਤਲਾਕਸ਼ੁਦਾ ਹੋਵੇ ਚਾਹੇ ਅਨਮੈਰਿਡ ਹੋਵੇ, ਜ਼ਮੀਨ ਤਿੰਨ ਤੋਂ ਚਾਰ ਕਿੱਲਿਆਂ ਤੱਕ ਆਉਂਦੀ ਹੋਵੇ, ਬੱਚਾ ਕੋਈ ਨਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਬਾਕੀ ਡੇਲੀ ਵਾਈਜ਼ ਨਵੀਂ ਤੋਂ ਨਵੇਂ ਰਿਸ਼ਤਿਆਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।